ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਹੁਤ ਹੀ ਸਵਾਦ ਨਿੰਬੂ ਅਤੇ ਮਿਰਚਾਂ ਦਾ ਅਚਾਰ ਬਣਾਵਾਂਗੇ। ਜੇਕਰ ਤੁਸੀਂ ਮੇਰੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਕਿ ਮੇਰੇ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਤੇ ਆਓ ਰੈਸਿਪੀ ਸ਼ੁਰੂ ਕਰਦੇ ਹਾਂ। ਨਿੰਬੂ ਅਤੇ ਮਿਰਚਾਂ ਦਾ ਅਚਾਰ ਬਣਾਉਣ ਲਈ ਆਪਾਂ ਸੱਤ ਸੌ ਗ੍ਰਾਮ ਨਿੰਬੂ ਲਏ ਹਨ ਅਤੇ ਸੌ ਗ੍ਰਾਮ ਮਿਰਚਾਂ ਲਈਆਂ ਹਨ। ਅੱਧਾ ਪੌਣਾ ਚਮਚ ਆਪਾਂ ਲਵਾਂਗੇ ਕਾਲੀਆਂ ਮਿਰਚਾਂ, ਇੱਕ ਡੇਢ ਚਮਚ ਰਾਈ, ਇੱਕ ਚਮਚ ਜੀਰਾ, ਡੇਢ ਚਮਚ ਸੌਂਫ ਅਤੇ ਇੱਕ ਚਮਚ ਅਜਵਾਇਣ। ਨਿੰਬੂ ਅਤੇ ਮਿਰਚਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਹੈ। ਹੁਣ ਆਪਾਂ ਮਿਰਚਾਂ ਦੀਆਂ ਡੰਡੀਆਂ ਤੋੜ ਲਵਾਂਗੇ। ਹੁਣ ਆਪਾਂ ਮਿਰਚਾਂ ਵਿੱਚ ਚੀਰਾ ਲਗਾਵਾਂਗੇ। ਹੁਣ ਆਪਾਂ ਨਿੰਬੂਆਂ ਨੂੰ ਵੀ ਕੱਟ ਲਵਾਂਗੇ। ਨਿੰਬੂਆਂ ਦੇ ਆਪਾਂ ਚਾਰ ਚਾਰ ਪੀਸ ਕਰ ਲਵਾਂਗੇ। ਤੁਸੀਂ ਇਹਨਾਂ ਦੇ ਦੋ ਪੀਸ ਵੀ ਕਰ ਸਕਦੇ ਹੋ, ਜਿਵੇਂ ਤੁਹਾਨੂੰ ਠੀਕ ਲੱਗੇ ਤੁਸੀਂ ਉਵੇਂ ਕੱਟ ਸਕਦੇ ਹੋ। ਜਿਹੜੇ ਨਿੰਬੂ ਥੋੜੇ ਥੋੜੇ ਦਾਗੀ ਹਨ, ਉਹਨਾਂ ਨੂੰ ਆਪਾਂ ਕੱਟ ਲਵਾਂਗੇ ਤਾਂ ਜੋ ਆਪਣਾ ਅਚਾਰ ਖਰਾਬ ਨਾ ਹੋਵੇ। ਇਸ ਤਰ੍ਹਾਂ ਆਪਾਂ ਸਾਰੇ ਨਿੰਬੂ ਕੱਟ ਕੇ ਤਿਆਰ ਕਰ ਲਏ ਹਨ। ਹੁਣ ਆਪਾਂ ਮਸਾਲਿਆਂ ਨੂੰ ਲੋ ਫਲੇਮ ਤੇ ਭੁੰਨਾਂਗੇ। ਮਸਾਲਿਆਂ ਨੂੰ ਆਪਾਂ ਭੁੰਨਣਾ ਨਹੀਂ ਹੈ, ਸਿਰਫ ਇੱਕ ਦੋ ਮਿੰਟ ਇਹਨਾਂ ਦੀ ਨਮੀ ਖਤਮ ਕਰਨੀ ਹੈ ਤਾਂ ਜੋ ਆਪਣਾ ਅਚਾਰ ਖਰਾਬ ਨਾ ਹੋਵੇ। ਲਓ ਜੀ, ਮਸਾਲਾ ਆਪਣਾ ਤਿਆਰ ਹੈ। ਹੁਣ ਆਪਾਂ ਮਸਾਲੇ ਨੂੰ ਮਿਕਸੀ ਵਿੱਚ ਪਾ ਕੇ ਪੀਸ ਲਵਾਂਗੇ। ਹੁਣ ਆਪਾਂ ਅਚਾਰ ਪਾਵਾਂਗੇ। ਇੱਕ ਵੱਡੇ ਸਟੀਲ ਦੇ ਬਰਤਨ ਵਿੱਚ ਆਪਾਂ ਨਿੰਬੂ ਅਤੇ ਮਿਰਚਾਂ ਨੂੰ ਪਾ ਲਵਾਂਗੇ। ਪੰਜ ਚਮਚ ਆਪਾਂ ਇਸ ਵਿੱਚ ਨਮਕ ਦੇ ਪਾਵਾਂਗੇ ਅਤੇ ਸਾਰੇ ਮਸਾਲੇ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਪਾਂ ਜਦੋਂ ਵੀ ਬਰਤਮਾਨ ਵਿੱਚੋਂ ਅਚਾਰ ਕੱਢਾਂਗੇ ਤਾਂ ਆਪਾਂ ਬਿਲਕੁਲ ਸੁੱਕੇ ਚਮਚ ਨਾਲ ਕੱਢਣਾ ਹੈ। ਆਪਾਂ ਕਦੇ ਵੀ ਅਚਾਰ ਨੂੰ ਗਿੱਲੇ ਹੱਥ ਨਹੀਂ ਲਗਾਉਣੇ ਤੇ ਨਾ ਹੀ ਆਟੇ ਵਾਲੇ ਹੱਥ ਲਗਾਉਣੇ ਹਨ, ਨਹੀਂ ਤਾਂ ਆਪਣਾ ਅਚਾਰ ਖਰਾਬ ਹੋ ਸਕਦਾ ਹੈ। ਹੁਣ ਆਪਾਂ ਅਚਾਰ ਨੂੰ ਕੱਚ ਦੇ ਬਰਤਮਾਨ ਵਿੱਚ ਪਾਵਾਂਗੇ। ਹੁਣ ਆਪਾਂ ਇਸ ਵਿੱਚ ਸਿਰਕਾ ਪਾਵਾਂਗੇ। ਸਿਰਕਾ ਆਪਾਂ ਇੰਨਾ ਪਾਵਾਂਗੇ ਤਾਂ ਕਿ ਅਚਾਰ ਚੰਗੀ ਤਰ੍ਹਾਂ ਸਿਰਕੇ ਵਿੱਚ ਡੁੱਬ ਜਾਵੇ।
ਹੁਣ ਅਚਾਰ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤਾਂ ਜੋ ਸਾਰੇ ਮਸਾਲੇ ਅਚਾਰ ਵਿੱਚ ਰਚ ਜਾਣ। ਜੇਕਰ ਤੁਹਾਨੂੰ ਮੇਰੀ ਇਹ ਰੈਸਿਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।